ਨਹੀਂ, ਹੈ ਹੀ ਚੰਗਾ ਜੀ। ਹੁਣ ਇਹਦੇ ਤੇ ਆਪਣਾ ਐਡਰੈਸ ਵਗੈਰਾ, ਫੋਨ ਨੰਬਰ ਵਗੈਰਾ ਸਾਰਾ ਲਿਖਿਆ ਹੋਇਆ ਹੈਗਾ। ਆਪਣੇ ਸੇਲਵਰਾ ਪਿੰਡ ਦੇ ਅਸੀਂ, ਰਾਮਪੁਰਾ ਫੂਲ ਤੋਂ। ਆਪਣੇ ਫੋਨ ਨੰਬਰ, ਐਡਰੈਸ ਸਾਰਾ ਲਿਖਿਆ ਹੋਇਆ। ਬਿਸਕਿਟ ਦੀ ਵੀ ਲੋੜ ਆ, ਚੂਰਨ ਦੀ।
ਆ ਵੀ ਜਿਹੜੇ ਕਿ ਇਨਸੂਲਿਨ ਲੱਗਦਿਆਂ ਨੂੰ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ ਸੀ ਜਾਂ ਸ਼ੂਗਰ ਵਾਲੀਆਂ ਚਾਰ ਚਾਰ ਪੰਜ ਪੰਜ ਗੋਲੀਆਂ ਲੈ ਰਹੇ ਸੀਗੇ, ਤਾਂ ਉਹ ਕੁਛ ਕੁਛ ਟਾਈਮ ਦੇ ਵਿੱਚ ਹੀ ਛੱਡੇ ਹੈਗੇ, ਜਿਨ੍ਹਾਂ ਨੂੰ ਅਸੀਂ ਮਤਲਬ ਵੀ ਸਾਡੇ ਕੋਲ ਇੱਕ ਰਿਕਾਰਡ ਪਿਆ ਹੈਗਾ, ਮਿਲਾ ਸਕਦੇ ਹਾਂ ਇਕੱਲੇ ਇਕੱਲੇ ਬੰਦੇ ਨੂੰ ਅਸੀਂ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਬਠਿੰਡਾ ਮੇਲੇ ਦੇ ਵਿੱਚ ਖੜੇ ਆ ਜੀ। ਜਿਵੇਂ ਆਪਾਂ ਜਾਣਦੇ ਆ ਕਿ ਅੱਜ ਕੱਲ ਲੋਕਾਂ ਨੂੰ ਅਨਾਜਾਂ ਤੋਂ ਬਹੁਤ ਤਰ੍ਹਾਂ ਦੀ ਅਲਰਜੀ ਹੋ ਰਹੀ ਹੈ, ਬਿਮਾਰੀਆਂ ਹੋ ਰਹੀਆਂ ਨੇ, ਤੇ ਇਸੇ ਨੂੰ ਦੇਖਦੇ ਹੋਏ ਜਿਹੜਾ ਪੰਜਾਬ ਦੇ ਵਿੱਚ ਆਪਣੇ ਮੂਲ ਅਨਾਜਾਂ ਵੱਲ ਲੋਕ ਪਰਤ ਰਹੇ ਨੇ, ਬਹੁਤ ਤਰ੍ਹਾਂ ਦੇ ਜਿਹੜੇ ਡਾਈਟ ਪਲਾਨ ਬਣ ਰਹੇ ਨੇ ਹਨਾ, ਕੰਗਣੀ, ਕੋਧਰੇ, ਰਾਗੀ ਬਾਰੇ ਲੋਕਾਂ ਨੂੰ ਪਤਾ ਲੱਗਿਆ ਹੈਗਾ ਤੇ ਬਹੁਤ ਲੋਕ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਵਰਤ ਰਹੇ ਨੇ। ਤੇ ਅੱਜ ਬਠਿੰਡਾ ਕਿਸਾਨ ਮੇਲੇ ਦੇ ਵਿੱਚ ਖਾਲਸਾ ਹੱਟ ਤੋਂ ਬਾਈ ਜਗਸੀਰ ਹੋਰੀ ਆਏ ਨੇ ਤੇ ਇਹਨਾਂ ਕੋਲੇ ਰਾਗੀ ਕੋਧਰੇ ਤੋਂ ਸਾਰੇ ਤਰ੍ਹਾਂ ਦੇ ਬਿਸਕੁਟ ਬਣੇ ਹੋਏ ਨੇ। ਬਾਕੀ ਇਹ ਸਾਬਤ ਵੀ ਲੈ ਕੇ ਆਏ ਨੇ ਤੇ ਇਹਨਾਂ ਦਾ ਸਟੋਰ ਹੈਗਾ ਰਾਮਪੁਰਾ ਫੂਲ ਦੇ ਵਿੱਚ ਜੀ। ਸਾਰੀ ਗੱਲਬਾਤ ਇਹਨਾਂ ਨਾਲ ਕਰਦੇ ਆ, ਜਾਣਕਾਰੀ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਅੱਜ ਬਠਿੰਡਾ ਕਿਸਾਨ ਮੇਲੇ ਵਿੱਚ ਆਏ ਹੋ, ਕਿਵੇਂ ਲੱਗ ਰਿਹਾ ਜੀ? ਪਹਿਲੀ ਵਾਰ ਤੁਸੀਂ ਸਟਾਲ ਲਾਈ।
ਬਹੁਤ ਵਧੀਆ, ਬਹੁਤ ਵਧੀਆ। ਇੱਥੇ ਮਤਲਬ ਵੀ ਲੋਕਾਂ ਦਾ ਪਿਆਰ ਮਿਲ ਰਿਹਾ ਹੈਗਾ ਤੇ ਸਾਡੇ ਕਿਸਾਨ ਵੀਰ ਬੜੇ ਜਾਗਰਤ ਹੋ ਰਹੇ ਹੈਗੇ। ਇੱਥੇ ਸਟਾਲ ਤੇ ਆ ਕੇ ਬਹੁਤ ਖੁਸ਼ੀ ਹੋਈ ਹੈਗੀ।
ਹਾਂਜੀ, ਤੇ ਬਾਈ ਜੀ ਇੱਥੇ ਕੀ ਕੀ ਲੈ ਕੇ ਆਏ ਹੋ? ਸਭ ਤੋਂ ਪਹਿਲਾਂ ਦੱਸਿਓ ਜੀ, ਆਪਣੇ ਪ੍ਰੋਡਕਟ ਦਿਖਾ ਦਿਓ ਹਨਾ ਜੀ।
ਹਾਂਜੀ, ਸਭ ਤੋਂ ਪਹਿਲਾਂ ਸਾਡਾ ਇਹ ਓਟਸ ਦੇ ਬਿਸਕਿਟ ਬਣਾਏ ਆਪਾਂ।
ਹਾਂਜੀ।
ਠੀਕ ਹੈ ਜੀ, ਇਹ ਓਟਸ ਦੇ ਬਿਸਕਿਟ ਹੋ ਗਏ। ਫਿਰ ਆਪਣੇ ਇਹ ਪੰਜ ਤਰ੍ਹਾਂ ਦੇ ਮਿਲਟ ਹੋ ਗਏ ਆ।
ਠੀਕ ਹੈ ਬਾਈ।
ਹਾਂ, ਕੋਧਰਾ, ਕੰਗਣੀ, ਸਵਾਂਗ, ਕੁਟਕੀ, ਹਰੀ ਕੰਗਣੀ, ਜਿਨ੍ਹਾਂ ਦੇ ਅਲੱਗ-ਅਲੱਗ ਬੈਨੀਫਿਟ ਆਗੇ ਤੇ ਬੜੇ ਵਧੀਆ ਸਾਨੂੰ ਇਹਨਾਂ ਦੇ ਰਿਜ਼ਲਟ ਮਿਲ ਰਹੇ ਆ। ਜੇ ਕਿਸੇ ਨੂੰ ਸ਼ੂਗਰ ਵਗੈਰਾ ਦੀ ਦਿੱਕਤ ਰਹਿੰਦੀ ਆ ਜਾਂ ਮੋਟਾਪਾ, ਥਾਇਰਾਇਡ, ਗਠੀਆ, ਜਿਹੜੀਆਂ ਸਾਡੀਆਂ ਮਤਲਬ ਵੀ ਬਹੁਤ ਜ਼ਿਆਦਾ ਭਿਆਨਕ ਬਿਮਾਰੀਆਂ ਗੀਆਂ, ਜੇ ਇਹਨਾਂ ਅਨਾਜਾਂ ਨੂੰ ਅਸੀਂ ਅਪਣਾ ਲੈਂਦੇ ਆਂਗੇ ਤਾਂ ਅਸੀਂ ਕੁਛ ਦਿਨਾਂ ਦੇ ਵਿੱਚ ਉਹਨਾਂ ਤੋਂ ਰਾਹਤ ਪਾ ਸਕਦੇ ਹਾਂ ਬਿਨਾਂ ਕਿਸੇ ਮੈਡੀਸਨ ਤੋਂ।
ਹਾਂਜੀ।
ਸਾਡੇ ਪੁਰਾਤਨ ਅਨਾਜ ਹੈਗੇ, ਸਾਡੀ ਧਰਤੀ ਦੀ ਮੂਲ ਫਸਲ ਆ ਇਹ।
ਠੀਕ ਹੈ ਬਾਈ।
ਹਾਂ, ਇਹਨਾਂ ਦੇ ਦਵਾਈਆਂ ਵਾਲੇ ਗੁਣ ਇਹਨਾਂ ਦੇ ਵਿੱਚ ਸਾਰੇ।
ਬਾਈ ਜੀ ਕੀ ਕੀ ਬੈਨੀਫਿਟ ਹੁੰਦੇ ਨੇ? ਅੱਜ ਕੱਲ੍ਹ ਲੋਕ ਖਾ ਵੀ ਬਹੁਤ ਰਹੇ ਨੇ ਹਨਾ, ਪਰ ਕਿਸੇ ਨੂੰ ਖਾਣ ਦਾ ਤਰੀਕਾ ਨਹੀਂ ਪਤਾ ਹੁੰਦਾ।
ਹਾਂਜੀ।
ਇਹਨਾਂ ਦੱਸੋ ਵੀ ਜਿਵੇਂ ਤੁਸੀਂ ਗੱਲ ਕਰਿਓ ਸ਼ੂਗਰ ਤੋਂ ਕਿਸੇ ਨੇ ਖਾਣੇ ਹੈਗੇ ਆ, ਕਿਹੜਾ ਅਨਾਜ ਵਧੀਆ ਹੁੰਦਾ, ਕੀ ਤਰੀਕਾ ਹੁੰਦਾ ਖਾਣ ਦਾ?
ਹਾਂਜੀ। ਹਾਂਜੀ, ਇਹਨਾਂ ਨੂੰ ਇਹ ਜਿਹੜੇ ਸ਼ੂਗਰ ਵਾਲੇ ਮਰੀਜ਼ ਆਗੇ ਜਾਂ ਮਤਲਬ ਵੀ ਮੋਟਾਪੇ ਵਾਲੇ ਆ ਤਾਂ ਪੰਜੇ ਮਿਲਟ ਹੀ ਖਾਣੇ ਪੈਂਦੇ ਹੈਗੇ।
ਹਾਂਜੀ।
ਜਿਵੇਂ ਕਿ ਇਹਨਾਂ ਨੂੰ ਕੋਧਰਾ, ਕੰਗਣੀ, ਸਵਾਂਗ, ਕੁਟਕੀ, ਇਹਨਾਂ ਦਾ ਇੱਕ ਨਾ ਡਾਈਟ ਪਲਾਨ ਪ੍ਰੋਪਰ ਮੈਂ ਤਿਆਰ ਕਰਕੇ ਦੇ ਦੇਣਾ ਹੁੰਦਾ ਗਾ ਵੀ ਉਹਦੇ ਹਿਸਾਬ ਦੇ ਨਾਲ ਇਹ ਇੱਕ ਮਿਲਟ ਨੂੰ ਦੋ ਦੋ ਦਿਨ ਲਗਾਤਾਰ ਖਾਣਾ ਹੁੰਦਾ। ਬਣਾਉਣ ਤੋਂ ਪਹਿਲਾਂ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ, ਸਾਫ਼ ਕਰਨਾ ਤੇ ਅਨਪੋਲਿਸ਼ ਹੋਣੇ ਜ਼ਰੂਰੀ ਹੈਗੇ।
ਠੀਕ ਹੈ।
ਕਿਉਂਕਿ ਇਹਨਾਂ ਦੀ ਡੁਪਲੀਕੇਸੀ ਵੀ ਬਾਜ਼ਾਰ ਦੇ ਵਿੱਚ ਆ ਗਈ ਆ।
ਆ ਗਈ ਹੈ ਜੀ।
ਤੇ ਇਸ ਲਈ ਇਹ ਜਿਹੜੇ ਅਨਾਜ ਹੈਗੇ, ਇਹਨਾਂ ਨੂੰ ਵਰਤਣ ਦਾ ਤਰੀਕਾ ਜੇ ਸਾਨੂੰ ਪ੍ਰੋਪਰ ਸਹੀ ਮਿਲ ਜਾਂਦਾ ਤਾਂ ਬੜੇ ਬਾਕਮਾਲ ਰਿਜ਼ਲਟ ਸਾਨੂੰ ਕੁਝ ਦਿਨਾਂ ਦੇ ਵਿੱਚ ਮਿਲਣੇ ਸ਼ੁਰੂ ਹੋ ਜਾਂਦੇ ਹੈਗੇ।
ਠੀਕ ਹੈ ਬਾਈ।
ਹਾਂ, ਇਹਨਾਂ ਤੋਂ ਆਪਾਂ ਮਿਲਟਾਂ ਤੋਂ ਜਿਵੇਂ ਸਾਡਾ ਟੇਸਟ ਬਣਾਉਣ ਵਾਸਤੇ ਅਸੀਂ ਇਹਦੇ ਵਿੱਚ ਹਰ ਇੱਕ ਤਰ੍ਹਾਂ ਦੀਆਂ ਸਬਜ਼ੀਆਂ ਐਡ ਕਰ ਸਕਦੇ ਹਾਂਗੇ।
ਲੂਣ ਮਿਰਚ ਵਗੈਰਾ ਜੋ ਅਸੀਂ ਦੂਸਰੇ ਜਿਵੇਂ ਅਨਾਜ ਖਾਂਦੇ ਹੈਗੇ, ਖਾਣੇ ਅਸੀਂ ਉੱਦਾਂ ਹੀ ਆ ਇਹ, ਬਸ ਇੱਕ ਅਨਾਜ ਬਦਲਣਾ। ਜਿਵੇਂ ਅਸੀਂ ਕਣਕ, ਦੁੱਧ ਵਗੈਰਾ ਰੂਟੀਨ 'ਚ ਜੋ ਮਤਲਬ ਵੀ ਸਦੀਆਂ ਤੋਂ ਵਰਤਦੇ ਆ ਰਹੇ ਹਾਂ, ਤਾਂ ਉਹਨਾਂ ਦੀ ਥਾਂ 'ਤੇ ਬਦਲ ਕੇ ਅਸੀਂ ਇਹ ਮੂਲ ਅਨਾਜ ਅਪਣਾ ਕੇ ਅਸੀਂ ਬਿਮਾਰੀਆਂ ਤੋਂ ਰਾਹਤ ਪਾ ਸਕਦੇ ਹੈਗੇ, ਕਿਉਂਕਿ ਸਾਰੇ ਦਵਾਈਆਂ ਵਾਲੇ ਗੁਣ ਇਹਨਾਂ ਵਿੱਚ ਮੌਜੂਦ ਆਗੇ।
ਬਾਈ ਜੀ, ਆਪਾਂ ਜਾਣਦੇ ਸੀਗੇ ਵੀ ਅਨਾਜ ਢਿੱਡ ਭਰਨ ਦੇ ਲਈ ਹੁੰਦਾ ਹਨਾ, ਆਪਾਂ ਨੂੰ ਕੰਮ ਕਰਨ ਦੇ ਲਈ ਤਾਕਤ ਦਿੰਦਾ ਤੇ ਢਿੱਡ ਭਰਦਾ।
ਜੀ ਜੀ। ਜੀ ਜੀ।
ਤੁਸੀਂ ਕਹਿ ਰਹੇ ਹੋ ਅਨਾਜ ਬਿਮਾਰੀਆਂ ਦਾ ਇਲਾਜ ਵੀ ਕਰਦਾ ਹੈਗਾ।
ਜੀ ਜੀ ਜੀ।
ਇਹ ਜਿਹੜੇ ਮੂਲ ਅਨਾਜ ਆ, ਇਹ ਇਲਾਜ ਕਿਵੇਂ ਕਰਦੇ ਨੇ ਬਿਮਾਰੀ ਦਾ, ਕੀ ਇਹਨਾਂ 'ਚ ਇਹੋ ਜਿਹਾ ਗੁਣ ਹੁੰਦਾ ਜੀ?
ਕਿਉਂਕਿ ਇਹਨਾਂ ਦੇ ਵਿੱਚ ਫਾਈਬਰ ਵਗੈਰਾ ਦੀ ਮਾਤਰਾ ਸਾਡੇ ਜਿਹੜੀ ਕਣਕ ਵਗੈਰਾ ਦੇ ਨਾਲੋਂ ਬਹੁਤ ਜ਼ਿਆਦਾ ਹੈਗੀ ਆ ਤੇ ਕੈਲਸ਼ੀਅਮ, ਪੋਟਾਸ਼ੀਅਮ, ਸਾਰੇ ਮਤਲਬ ਜਿਹੜੇ ਸਾਡੇ ਸਰੀਰ ਨੂੰ ਲੋੜੀਂਦੇ ਵਿਟਾਮਿਨ ਵਗੈਰਾ ਚਾਹੀਦੇ ਹੈਗੇ, ਉਹ ਇਹਦੇ 'ਚ ਮਤਲਬ ਬਰਾਬਰ ਮਾਤਰਾ ਦੇ ਵਿੱਚ ਸਾਨੂੰ ਮਤਲਬ ਮਿਲ ਜਾਂਦੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਰੀਰ ਨੂੰ ਜਦੋਂ ਸਾਨੂੰ ਪੌਸ਼ਟਿਕ ਖੁਰਾਕ ਮਿਲ ਗਈ ਤਾਂ ਸਰੀਰ ਨੇ ਆਟੋਮੈਟਿਕ ਹੀ ਆਪਦਾ ਇਲਾਜ ਆਪੇ ਕਰ ਲੈਣਾ।
ਆਪੇ ਕਰਨਾ ਜੀ। ਠੀਕ ਹੈ ਬਾਈ, ਅੱਗੇ ਦਿਖਾਓਗੇ ਜੀ ਕੀ ਕੁਝ ਲੈ ਕੇ ਆਏ ਹੋ ਹਨਾ?
ਹਾਂਜੀ, ਅਸੀਂ ਫਿਰ ਇਹਨਾਂ ਦਾ ਕੀ ਆ ਵੀ ਬੱਚਿਆਂ ਨੂੰ ਮਤਲਬ ਵੀ ਸਾਡੇ ਜਿਹੜੇ ਜੀਭ ਦੇ ਸਵਾਦ ਵਾਸਤੇ ਸਾਰੇ ਅਸੀਂ ਇਹਨਾਂ ਦੇ ਪ੍ਰੋਡਕਟ ਵੀ ਤਿਆਰ ਕਰਨੇ ਸ਼ੁਰੂ ਕਰ ਦਿੱਤੇ ਆ।
ਹਾਂਜੀ।
ਜਿਵੇਂ ਅਸੀਂ ਇਹਨਾਂ ਦੀਆਂ ਪਿੰਨੀਆਂ ਵਗੈਰਾ ਹੋ ਗਈਆਂ, ਕੋਧਰੇ ਦੀਆਂ, ਰਾਗੀ ਦੀਆਂ ਪਿੰਨੀਆਂ ਹੋ ਗਈਆਂ, ਇਹਨਾਂ ਮਿਲਟਾਂ ਦੇ ਬਿਸਕਿਟ ਹੋ ਗਏ, ਓਟਸ ਵਗੈਰਾ, ਸਾਰਾ ਕੁਛ ਅਸੀਂ ਇਹ ਬਣਾਉਣਾ ਸ਼ੁਰੂ ਕਰ ਦਿੱਤਾ ਹੈਗਾ।
ਹਾਂਜੀ।
ਤੇ ਬੜਾ ਵਧੀਆ ਇਹਨਾਂ ਦਾ ਮਤਲਬ ਵੀ ਜਿਵੇਂ ਹੁਣ ਇਹ ਕੋਧਰੇ ਦੇ ਬਿਸਕਿਟ ਆ ਗਏ, ਇਹ 'ਚ ਕੋਧਰੇ ਦਾ ਆਟਾ ਹੋ ਗਿਆ, ਔਰਗੈਨਿਕ ਸ਼ੱਕਰ ਹੋ ਗਈ ਜਿਹੜੀ ਕਿ 120 ਰੁਪਏ ਕਿੱਲੋ ਵਾਲੀ ਸ਼ੱਕਰ ਹੈਗੀ, ਤੇ ਪਲੱਸ ਇਹਦੇ ਵਿੱਚ ਦੇਸੀ ਘੀ, ਦੇਸੀ ਘੀ ਇਹਦੇ ਵਿੱਚ ਮਤਲਬ ਵੀ ਪਾਇਆ ਜਾਂਦਾ ਗਾ।
ਠੀਕ ਹੈ ਬਾਈ। ਹਾਂਜੀ। ਹਾਂਜੀ।
ਫਿਰ ਇਹ ਕੋਧਰੇ ਦੇ ਬਿਸਕਿਟ ਇੱਕ ਤਿਆਰ ਹੁੰਦੇ ਆ। ਇੱਦਾਂ ਹੀ ਇਹ ਰਾਗੀ ਦੇ ਆ, ਰਾਗੀ ਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਬੜੀ ਜ਼ਿਆਦਾ ਹੁੰਦੀ ਹੈਗੀ।
ਠੀਕ ਹੈ ਜੀ।
ਇਹ ਵੀ ਅਸੀਂ ਰਾਗੀ ਦਾ ਆਟਾ ਪਲੱਸ ਇਹਦੇ 'ਚ ਦੇਸੀ ਘੀ ਹੋ ਗਿਆ ਤੇ ਜਿਹੜਾ ਹੈਗਾ ਗਾ ਔਰਗੈਨਿਕ ਸ਼ੱਕਰ ਹੋ ਗਿਆ। ਇਹਨੂੰ ਕਣਕ ਤੋਂ ਐਲਰਜੀ ਵਾਲਾ ਮਰੀਜ਼ ਵੀ ਖਾ ਸਕਦਾ ਤੇ ਸ਼ੂਗਰ ਵਾਲਾ ਵੀ ਖਾ ਸਕਦਾ ਗਾ।
ਹੂੰ। ਠੀਕ ਹੈ ਬਾਈ।
ਤੇ ਬੜੇ ਵਧੀਆ ਇਹ ਅਸੀਂ ਤਿਆਰ ਕਰਦੇ ਹਾਂ। ਤੇ ਇੱਦਾਂ ਹੀ ਸਾਡੇ ਨਾਰੀਅਲ ਆਇਲ ਵਗੈਰਾ ਹੋ ਗਏ ਆ, ਨਾਰੀਅਲ ਦਾ ਤੇਲ, ਬਦਾਮਾਂ ਦਾ ਤੇਲ ਹੋ ਗਿਆ, ਇੱਦਾਂ ਇਹ ਸਾਰੇ ਸਾਡੇ ਤੇਲ ਹੋ ਗਏ ਆ।
ਹਾਂਜੀ। ਠੀਕ ਹੈ ਜੀ। ਬਾਈ, ਜਿਵੇਂ ਅੱਜ ਤੁਸੀਂ ਮੇਲੇ ਤੇ ਸੇਲ ਕਰ ਰਹੇ ਹੋ, ਜੇਕਰ ਕਿਸੇ ਨੇ ਬਾਅਦ ਦੇ ਵਿੱਚ ਲੈਣਾ ਹੈਗਾ ਤੁਹਾਡੇ ਤੋਂ ਹਨਾ, ਜਾਂ ਮਿਲਟ ਬਾਰੇ ਜਾਣਕਾਰੀ ਲੈਣੀ ਹੈਗਾ, ਡਾਈਟ ਪਲਾਨ ਬਣਾਉਣਾ ਹੈਗਾ, ਕਿੱਥੇ ਮਿਲ ਸਕਦੇ ਤੁਹਾਨੂੰ?
ਸਾਡਾ ਜਿਹੜਾ ਸਟੋਰ ਹੈਗਾ ਖਾਲਸਾ ਹੱਟ ਫੂਲ ਟਾਊਨ, ਪਾਲੂ ਪ੍ਰਧਾਨ ਵਾਲਾ ਜਿਹੜਾ ਮੋੜ ਹੈਗਾ, ਰਾਮਪੁਰਾ ਦੇ ਲਾਗੇ ਪੈ ਜਾਂਦਾ ਹੈਗਾ ਇਹ, ਤੇ ਬਠਿੰਡਾ ਜ਼ਿਲ੍ਹਾ ਪੈ ਜਾਂਦਾ ਗਾ।
ਹਾਂਜੀ।
ਖਾਲਸਾ ਹੱਟ ਫੂਲ ਟਾਊਨ, ਜਿਹੜਾ ਸੰਪਰਕ ਨੰਬਰ ਮੇਰਾ 9464581428, ਇਹ ਨੰਬਰ 'ਤੇ ਸੰਪਰਕ ਵੀ ਕਰ ਸਕਦੇ ਆ।
ਠੀਕ ਹੈ।
ਜੇ ਕਿਸੇ ਨੇ ਅਦਰਵਾਈਜ਼ ਕੋਈ ਬਾਹਰਲੀ ਕੰਟਰੀ ਵਗੈਰਾ ਦੇ ਵਿੱਚ ਕੋਈ ਵੀ ਇਹ ਪ੍ਰੋਡਕਟ ਮੰਗਵਾਉਣਾ ਚਾਹੁੰਦਾ, ਉੱਥੇ ਕੋਰੀਅਰ ਦੀ ਸੁਵਿਧਾ ਸਾਰੀ ਸਾਡੇ ਕੋਲ ਹੈਗੀ ਆ।
ਕਿੰਨਾ ਸਮਾਂ ਹੋ ਚੁੱਕਿਆ ਜੀ ਆਪਾਂ ਨੂੰ ਮਿਲਟ ਤੇ ਕੰਮ ਕਰਦੇ ਨੂੰ?
ਮੈਨੂੰ ਹਾਂ, ਮਿਲਟ ਦੇ ਜਿਹੜਾ ਕੰਮ ਕਰਦਿਆਂ ਨੂੰ, ਜਿਹੜਾ ਇਸ 'ਤੇ ਪ੍ਰੋਡਕਟ ਬਣਾ ਰਿਆਂ ਨੂੰ ਤਾਂ 3 ਸਾਲ ਹੋ ਗਿਆ, ਜਿਹੜੀ ਇਹਨਾਂ 'ਤੇ ਸਟੱਡੀ ਕਰ ਰਿਆਂ ਨੂੰ ਤਾਂ ਕਾਫੀ ਟਾਈਮ ਹੋ ਚੁੱਕਿਆ ਗਾ।
ਹਾਂਜੀ। ਠੀਕ ਹੈ ਬਾਈ।
ਹਾਂਜੀ।
ਤੇ ਕਿੱਦਾਂ ਦੇ ਰਿਜ਼ਲਟ ਦੇਖਣ ਨੂੰ ਮਿਲਿਆ, ਜਿੱਦਾਂ ਤੁਸੀਂ ਦੱਸਿਆ ਵੀ ਇਹ ਬਿਮਾਰੀਆਂ ਦਾ ਇਲਾਜ ਕਰਦੇ ਆ, ਕੋਈ ਤੁਹਾਡੇ ਸਾਹਮਣੇ ਐਗਜ਼ਾਮਪਲ ਹੋਵੇ ਵੀ ਇਹ ਬੰਦੇ ਠੀਕ ਹੋਏ?
ਸਾਡੇ ਕੋਲੇ ਤਾਂ ਇਹਨਾਂ ਦੇ ਬਾਕਮਾਲ ਰਿਜ਼ਲਟ ਮਿਲ ਰਹੇ ਆ ਵੀ ਜਿਹੜੇ ਕਿ ਇਨਸੂਲਿਨ ਲੱਗਦਿਆਂ ਨੂੰ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ ਸੀ ਜਾਂ ਸ਼ੂਗਰ ਵਾਲੀਆਂ ਚਾਰ ਚਾਰ ਪੰਜ ਪੰਜ ਗੋਲੀਆਂ ਲੈ ਰਹੇ ਸੀਗੇ, ਤਾਂ ਉਹ ਕੁਛ ਕੁਛ ਟਾਈਮ ਦੇ ਵਿੱਚ ਹੀ ਛੱਡੇ ਹੈਗੇ। ਜਿਨ੍ਹਾਂ ਨੂੰ ਅਸੀਂ ਮਤਲਬ ਵੀ ਸਾਡੇ ਕੋਲ ਇੱਕ ਰਿਕਾਰਡ ਪਿਆ ਹੈਗਾ, ਮਿਲਾ ਸਕਦੇ ਹਾਂ ਇਕੱਲੇ ਇਕੱਲੇ ਬੰਦੇ ਨੂੰ ਅਸੀਂ ਵੀ ਮੋਟਾਪੇ ਵਗੈਰਾ ਵਾਲੇ ਬੜੇ ਜ਼ਿਆਦਾ ਮਤਲਬ ਵੀ ਜਿਹੜੇ ਹੈਗੇ ਹੈਗੇ ਇੱਕ ਮਹੀਨੇ ਦੇ ਵਿੱਚ 15-15 ਕਿਲੋ, 20-20 ਕਿਲੋ weight ਵੀ ਜਿਨ੍ਹਾਂ ਨੇ ਡਾਊਨ ਕੀਤਾ ਗਾ ਇਕੱਲੇ ਮਿਲਟ ਖਾਣ ਦੇ ਨਾਲ ਹੀ।
ਓਕੇ ਜੀ। ਤੇ ਬਾਈ ਹੋਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪਿੱਛੇ ਇਹਨਾਂ ਦਾ ਬੈਨਰ ਦੇਖ ਸਕਦੇ ਹੋ ਹਨਾ। ਬਾਈ ਹੋਰਾਂ ਨੇ ਬਾਈ ਟ੍ਰੇਨਿੰਗ ਵੀ ਲਈ ਹੋਈ ਹੈ ਫਿਰ ਆਪਾਂ?
ਹਾਂਜੀ ਬਾਈ ਜੀ, ਇਹ ਯੂਨੀਵਰਸਿਟੀ ਤੋਂ ਅਸੀਂ ਟ੍ਰੇਨਿੰਗ ਵੀ ਲੈਤੀ ਹੈਗੀ ਤੇ KVK ਤੋਂ ਵੀ ਟ੍ਰੇਨਿੰਗ ਅਸੀਂ ਲੈਤੀ ਹੈਗੀ। ਬਕਾਇਦਾ ਅਸੀਂ ਟ੍ਰੇਨਿੰਗ ਲੈ ਕੇ ਫੇਰ ਹੀ ਅਸੀਂ ਮਤਲਬ ਇਹਦੇ ਵਿੱਚ ਉਤਰੇ ਹੈਗੇ।
ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ। ਬਾਪੂ ਜੀ, ਇਹ ਉਦਾਂ ਹੀ ਆ ਜਿਵੇਂ ਆਪਾਂ ਘਰੇ ਉਹ ਬਣਾਉਣੇ ਆਗੇ ਚਾਵਲ ਵਗੈਰਾ।
ਸਤਿ ਸ਼੍ਰੀ ਅਕਾਲ ਜੀ। ਬਠਿੰਡਾ ਕਿਸਾਨ ਮੇਲੇ ਦੇ ਵਿੱਚ ਫਤਿਹ ਸੈਲਫ ਹੈਲਪ ਗਰੁੱਪ ਤੋਂ ਭੈਣ ਹੋਰੀ ਆਈਆਂ ਨੇ ਹਨਾ, ਤੇ ਇਹ ਕਾਫੀ ਸਮਾਨ ਆ ਜਿਹੜਾ ਮੇਲੇ ਦੇ ਵਿੱਚ ਬਣਾ ਕੇ ਲੈ ਕੇ ਆਏ ਨੇ। ਆਜੋ ਇਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ। ਭੈਣ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ ਆਪਣਾ, ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਨਾਮ ਜਗਪ੍ਰੀਤ ਕੌਰ ਆ, ਪਿੰਡ ਸੇਲਵਾ, ਬਲਾਕ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ, ਤੇ ਆਪਣਾ ਸੈਲਫ ਹੈਲਪ ਗਰੁੱਪ ਆ ਜਿਹੜਾ ਕਦੋਂ ਤੋਂ ਚੱਲ ਰਿਹਾ ਹੈਗਾ ਜੀ?
ਇਹ ਸੈਲਫ ਹੈਲਪ ਗਰੁੱਪ ਸਾਡਾ ਚੱਲ ਰਿਹਾ ਜੀ, 10 ਸਾਲ ਹੋ ਗਏ ਚੱਲਦੇ ਨੂੰ।
ਹਾਂਜੀ।
ਕੰਮ ਸਾਨੂੰ ਸ਼ੁਰੂ ਕੀਤਾ 2 ਸਾਲ ਹੋ ਗਏ।
ਠੀਕ ਹੈ ਜੀ।
ਹਾਂਜੀ।
ਇਹ ਆਪਣੇ ਦਿਮਾਗ 'ਚ ਕਿਵੇਂ ਆਇਆ ਵੀ ਆਪਾਂ ਇਦਾਂ ਸਮਾਨ ਬਣਾ ਕੇ ਵੇਚਣਾ ਹੈਗਾ? ਕਿਉਂਕਿ ਜ਼ਿਆਦਾਤਰ ਬੀਬੀਆਂ ਭੈਣਾਂ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ ਹਨਾ, ਤੁਸੀਂ ਕਿਵੇਂ ਸੋਚਿਆ ਵੀ ਆਪਾਂ ਇਹ ਸਮਾਨ ਬਣਾਉਣਾ ਹੈਗਾ?
ਹਾਂਜੀ ਸਰ, ਸਾਡੇ ਸੈਲਫ ਹੈਲਪ ਗਰੁੱਪ ਬਣੇ ਹੋਏ ਨੇ।
ਹਾਂਜੀ।
ਸਾਨੂੰ ਟ੍ਰੇਨ ਕੀਤਾ ਜਾਂਦਾ ਵੀ ਭਾਈ ਤੁਸੀਂ ਟ੍ਰੇਨਿੰਗਾਂ ਲਓ, ਆਪਦਾ ਕੰਮ ਸ਼ੁਰੂ ਕਰੋ ਤੇ ਆਪਣੇ ਪੈਰਾਂ ਤੇ ਖੜੇ ਹੋਵੋ।
ਹਾਂਜੀ।
ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਵਿਖੇ ਟ੍ਰੇਨਿੰਗ ਲੈਤੀ।
ਜੀ।
ਟ੍ਰੇਨਿੰਗ ਲੈ ਕੇ ਅਸੀਂ ਆਪਣਾ ਕੰਮ ਸ਼ੁਰੂ ਕੀਤਾ, ਅਸੀਂ ਆਪਣੇ ਪੈਰਾਂ ਤੇ ਆਪ ਖੜੇ ਹੋਣ ਲੱਗ ਗਏ।
ਜੀ, ਹੁਣ ਤੁਸੀਂ ਕੀ ਕੀ ਸਮਾਨ ਬਣਾਉਂਦੇ ਹੋ, ਸਾਰਾ ਡਿਟੇਲ ਨਾਲ ਦੱਸਿਓ ਜੀ।
ਹਾਂਜੀ, ਅਸੀਂ ਅਚਾਰ ਤਿਆਰ ਕਰਦੇ ਹਾਂ ਜੀ, ਚੂਰਨ ਤਿਆਰ ਕਰਦੇ ਹੈਗੇ, ਬਿਸਕਿਟ ਤਿਆਰ ਕਰਦੇ ਹਾਂ
ਜੀ। ਜਿਹੜਾ ਇਹ ਅਚਾਰ ਹੁੰਦਾ ਤੁਹਾਡਾ, ਅਚਾਰ ਆਮ ਵੀ ਮਿਲ ਜਾਂਦੇ ਆ ਹਨਾ ਦੁਕਾਨਾਂ ਤੋਂ, ਫੈਕਟਰੀਆਂ ਤੋਂ, ਤੁਹਾਡੇ ਅਚਾਰ ਦਾ ਆਮ ਅਚਾਰ ਨਾਲੋਂ ਕੀ ਫਰਕ ਹੈਗਾ ਜੀ?
ਜਿਹੜੇ ਆਮ ਅਚਾਰ ਆ ਤੇ ਸਾਡੇ ਅਚਾਰ ਨਾਲ ਬਹੁਤ ਫਰਕ ਆ, ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਹਾਂਜੀ।
ਉਹ ਸਿਰਕੇ ਦੇ ਵਿੱਚ ਤਿਆਰ ਕਰਦੇ ਆ, ਅਸੀਂ ਬਿਨਾਂ ਸਿਰਕੇ ਤੋਂ ਤਿਆਰ ਕਰਦੇ ਆ। ਸਾਡਾ ਅਚਾਰ ਨਾ ਖਰਾਬ ਹੈ, ਨਾ ਹੀ ਕੋਈ ਇਹਦਾ ਸਾਈਡ ਇਫੈਕਟ ਆ ਜੀ।
ਜੀ, ਕਿਹੜਾ ਕਿਹੜਾ ਅਚਾਰ ਲੈ ਕੇ ਆਏ ਹੋ ਤੁਸੀਂ? ਜਿਵੇਂ ਇਹ ਦੇਖ ਰਹੇ ਹਾਂ ਆਪਾਂ ਹਨਾ, ਦਿਖਾਇਓ।
ਅੱਜ ਅਸੀਂ ਮਿਰਚ ਦਾ ਅਚਾਰ ਲੈ ਕੇ ਆਏ ਜੀ।
ਹਾਂਜੀ, ਠੀਕ ਹੈ ਜੀ। ਇਹ ਤੁਸੀਂ ਸਾਰਾ ਖੁਦ ਬਣਾਉਂਦੇ ਹੋ ਜੀ, ਘਰ ਬਣਾਉਂਦੇ ਹੋ?
ਹਾਂਜੀ, ਖੁਦ ਤੇ ਘਰੇ ਤਿਆਰ ਕਰਦੇ ਆ।
ਠੀਕ ਹੈ ਜੀ। ਜ਼ਿਆਦਾ ਜੇ ਆਪਾਂ ਮੇਲੇ ਦੀ ਗੱਲ ਕਰੀਏ, ਅੱਜ ਇੱਥੇ ਕੀ ਸੇਲ ਹੋ ਰਿਹਾ ਆਪਣਾ ਜੀ?
ਸੇਲ ਅਚਾਰ ਸੇਲ ਹੋ ਰਿਹਾ ਜੀ, ਚੂਰਨ ਸੇਲ ਹੋ ਰਿਹਾ, ਬਿਸਕਿਟ ਵੀ ਸੇਲ ਹੋ ਰਹੇ।
ਹਾਂਜੀ। ਠੀਕ ਹੈ ਜੀ। ਜਿਵੇਂ ਬੀਬੀਆਂ ਭੈਣਾਂ ਹੁੰਦੀਆਂ ਨੇ ਘਰਾਂ ਦੇ ਵਿੱਚ ਬੈਠੀਆਂ, ਉਹਨਾਂ ਦਾ ਦਿਲ ਤਾਂ ਕਰਦਾ ਹੁੰਦਾ ਇਦਾਂ ਦੇ ਕੰਮ ਕਰੀਏ ਹਨਾ, ਘਰੋਂ ਸਪੋਰਟ ਨਹੀਂ ਹੁੰਦੀ ਜਾਂ ਜਾਣਕਾਰੀ ਨਹੀਂ ਹੁੰਦੀ ਵੀ ਕਿੱਥੋਂ ਇਹ ਟ੍ਰੇਨਿੰਗ ਹੁੰਦੀ ਆ, ਕਿਵੇਂ ਹੁੰਦੀ ਆ।
ਹਾਂਜੀ। ਹਾਂਜੀ।
ਉਹਨਾਂ ਭੈਣਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਸਭ ਭੈਣਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਭਾਈ ਤੁਸੀਂ ਘਰਾਂ ਚੋਂ ਬਾਹਰ ਨਿਕਲ ਕੇ ਆਪਦੀ ਟ੍ਰੇਨਿੰਗ ਲੈ ਕੇ ਆਪਦੇ ਪੈਰਾਂ ਤੇ ਆਪ ਖੜੇ ਹੋਵੋ।
ਜੀ।
ਹਾਂਜੀ।
ਜਿਹੜੀਆਂ ਟ੍ਰੇਨਿੰਗਾਂ ਹੁੰਦੀਆਂ ਨੇ ਇਹ ਕੀ ਕੀ ਸ਼ਡਿਊਲ ਹੁੰਦਾ, ਕਿੱਥੇ ਕਿੱਥੇ ਹੁੰਦੀਆਂ ਨੇ ਜੀ?
ਇਹ ਟ੍ਰੇਨਿੰਗ ਬਠਿੰਡਾ ਵਿਖੇ ਕ੍ਰਿਸ਼ੀ ਵਿਗਿਆਨ ਚ ਵੀ ਹੁੰਦੀ ਹੈ ਜੀ, ਖੇਤੀਬਾੜੀ ਵਿਭਾਗ ਚ ਵੀ ਹੁੰਦੀ ਹੈ ਜੀ।
ਹਾਂਜੀ।
ਤੇ ਆਪਣੇ ਇਹੀ ਹੁੰਦੀਆਂ ਆ ਸਾਰੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਜੇਕਰ ਸਮਾਨ ਤੁਹਾਡਾ ਕਿਸੇ ਨੇ ਖਰੀਦਣਾ ਹਨਾ ਤੁਹਾਡੇ ਤੋਂ, ਤੇ ਕਿਵੇਂ ਉਹ ਖਰੀਦ ਕਰ ਸਕਦਾ ਹੈਗਾ ਜੀ?
ਹਾਂਜੀ। ਹਾਂਜੀ, ਆ ਇਹਦੇ ਤੇ ਐਡਰੈਸ ਲਿਖਿਆ ਹੋਇਆ ਸਾਰਾ। ਅਚਾਰ ਵੀ ਇਹੀ ਐਡਰੈਸ ਤੋਂ ਲੈ ਸਕਦੇ ਆਪਾਂ ਤੇ ਬਿਸਕਿਟ ਤੇ ਚੂਰਨ ਵੀ ਇਹੀ ਐਡਰੈਸ ਤੋਂ ਲੈ ਸਕਦੇ।
ਇਹਨਾਂ ਦੇ ਸੰਪਰਕ ਨੰਬਰ ਹੈਗੇ ਨੇ ਜੀ।
ਹਾਂਜੀ।
ਤੁਸੀਂ ਸੰਪਰਕ ਕਰਕੇ ਜਿਹੜਾ ਕੋਈ ਵੀ ਸਮਾਨ ਹੈਗਾ ਇਹਨਾਂ ਦੁਆਰਾ ਤਿਆਰ ਕੀਤਾ ਜਾਂਦਾ, ਤਾਂ ਉਹ ਖਰੀਦ ਸਕਦੇ ਹੋ।
ਹਾਂਜੀ। ਖਰੀਦ।